ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜੀਐਸ ਮਾਨ ਹਨ। ਉਹਨਾਂ ਨਾਲ ਗੱਲ ਕਰਾਂਗੇ। ਹਰਿਆਣੇ ਦੇ ਵਿੱਚ ਹੁਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ। ਹਰਿਆਣਾ ਸਿੱਖ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦਾ ਆਪਣਾ ਹੀ ਇਤਿਹਾਸ ਹੈ। 11 ਸਾਲ ਹੋ ਗਏ ਇਸ ਕਮੇਟੀ ਨੂੰ ਬਣਿਆ। ਇਹਦੀ ਚੋਣ ਪਹਿਲੀ ਵਾਰੀ ਹੋਈ ਆ, ਵਿੱਚ ਕਈ ਵਾਰੀ ਅੜਿੱਕੇ ਵੀ ਆਏ, ਪਰ ਪਹਿਲੀ ਚੋਣ ਜਿਹੜੀ 40 ਮੈਂਬਰੀ ਕਮੇਟੀ ਹੈ, ਉਹਦੀ ਚੋਣ ਜਿਹੜੀ ਆ ਕੱਲ੍ਹ ਮੁਕੰਮਲ ਹੋ ਗਈ ਹੈ। ਇੱਕ ਮੈਂਬਰ ਜਿਹੜੀ ਹੈ ਇਹਦੀ ਟੋਹਾਣੇ ਤੋਂ ਅਮਨਪ੍ਰੀਤ ਕੌਰ, ਉਹ ਬਿਨਾਂ ਮੁਕਾਬਲਾ ਜਿੱਤੇ ਨੇ। ਤੇ ਇਸ ਚੋਣ ਦੀ ਇੱਕ ਖਾਸੀਅਤ ਇਹ ਹੈਗੀ ਹੈ ਕਿ ਜਿਹੜੇ ਆਗੂਆਂ ਨੇ ਕਦੇ ਵੱਖਰੀ ਕਮੇਟੀ ਲਈ ਸੰਘਰਸ਼ ਕੀਤਾ ਸੀਗਾ, ਉਹ ਜਿੱਤ ਗਏ ਨੇ। ਉਹਨਾਂ ਦੇ ਵਿੱਚ jagdish singh jhinda ਹੈ, ਉਹਨਾਂ ਦੇ ਵਿੱਚ ਦੀਦਾਰ ਸਿੰਘ ਨਲਵੀ ਨੇ, ਉਹਨਾਂ ਦੇ ਵਿੱਚ ਬਲਦੇਵ ਸਿੰਘ ਨੇ ਸ਼ਾਮਲ ਨੇ। ਮਤਲਬ ਜਿਨ੍ਹਾਂ ਨੇ ਅੰਦੋਲਨ ਕੀਤਾ ਉਹ ਜਿੱਤ ਗਏ ਨੇ। ਪਰ ਦੋ ਸ਼ਖਸੀਅਤਾਂ ਜਿਹਦੇ ਬਹੁਤ ਵੱਡੇ ਦਾਅਵੇ ਸੀਗੇ, ਉਹ ਦੋਨੇ ਜਿਹੜੀਆਂ ਹਾਰ ਗਈਆਂ ਨੇ। ਉਹਨਾਂ ਦੇ ਵਿੱਚ ਸੰਤ ਦਾਦੂਵਾਲ ਨੇ, ਸੰਤ ਤਰਲੋਕੇ ਵਾਲਾ ਨੇ, ਉਹ ਹਾਰ ਗਏ। ਉਹਨਾਂ ਦੀ ਹਾਰ ਕਿਉਂ ਹਾਰੇ, ਉਹਨਾਂ ਦੇ ਬਾਰੇ ਵੀ ਗੱਲ ਜਿਹੜੀ ਆ ਅਸੀਂ ਕਰਾਂਗੇ। ਤੇ ਮਾਨ ਸਾਹਿਬ, ਤੁਸੀਂ ਇਸ ਚੋਣ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹਦੇ ਨਾਲ ਇਹ ਤਾਂ ਠੀਕ ਹੈ ਵੀ ਹਰਿਆਣਾ ਦੇ ਸਿੱਖਾਂ ਨੂੰ, ਹਰਿਆਣਾ ਉਹਨਾਂ ਨੂੰ ਆਪਣਾ ਕੰਮਕਾਜ ਚਲਾਉਣ ਦੀ ਇੱਕ ਖੁੱਲ੍ਹ ਮਿਲ ਗਈ ਹੈ, ਉਹਦੇ ਨਾਲ ਆਪਣੀ ਨਵੀਂ ਲੀਡਰਸ਼ਿਪ ਦੇ ਅਮਰਜ ਹੋਣ ਦੇ ਵੀ ਮੌਕੇ ਜਿਹੜੇ ਵੱਧ ਗਏ ਨੇ। ਤੁਸੀਂ ਇਹ ਚੋਣ ਪ੍ਰਕਿਰਿਆ ਬਾਰੇ ਕੀ ਕਹਿੰਦੇ ਹੋ, ਜਦੋਂ ਕਿ ਮੈਂ ਜਿਹੜਾ ਡਾਟਾ ਦੇਖਿਆ ਉਹਦੇ ਮੁਤਾਬਕ ਤਕਰੀਬਨ 70% ਜਿਹੜੇ ਵੋਟਰ ਸੀ ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ?
ਜੀ ਜੰਮੂ ਸਾਹਿਬ, ਇਹ ਤੁਸੀਂ ਬਿਲਕੁਲ ਦਰੁਸਤ ਕਿਹਾ, ਬਲਕਿ ਕੱਲ੍ਹ ਕਿਉਂਕਿ ਮੇਰੀ ਵੀ ਵੋਟ ਸੀਗੀ ਮੇਰੇ ਪਿੰਡ ਦੇ ਇਲਾਕੇ 'ਚ, ਤੇ ਉੱਥੇ ਮੈਂ ਇਹ ਵੀ ਅੱਖੀਂ ਵੇਖਿਆ ਤੇ ਸੁਣਿਆ ਕਿ ਬਹੁਤ ਸਾਰੇ ਜਿਹੜੇ ਵੋਟ ਨਹੀਂ ਬਣਾ ਸਕੇ ਜਾਂ ਜਿਨ੍ਹਾਂ ਨੇ ਇਨੀਸ਼ੀਏਟਿਵ ਨਹੀਂ ਲਿਆ, ਕੱਲ੍ਹ ਉਹ ਆਪਣੇ ਵੱਲੋਂ ਥੋੜ੍ਹਾ ਜਿਹਾ ਨਿਰਾਸ਼ ਸਨ ਕਿ ਵੀ ਉਦੋਂ ਮੌਕਾ ਤਾਂ ਮਿਲਿਆ ਸੀ, ਸਰਕਾਰ ਨੇ ਦੁਬਾਰਾ ਵੀ ਮੌਕਾ ਦਿੱਤਾ ਸੀ ਤੇ ਅਸੀਂ ਉੱਦਮ ਨਹੀਂ ਕੀਤਾ, ਤੇ ਜੇ ਅੱਜ ਕੀਤਾ ਹੁੰਦਾ ਤੇ ਅੱਜ ਅਸੀਂ ਵੀ ਵੋਟਰ ਲਿਸਟ ਵਿੱਚ ਹੁੰਦੇ ਤੇ ਆਪਣੇ ਫਰੈਂਚਾਈਜ਼ ਨੂੰ ਐਕਸਰਸਾਈਜ਼ ਕਰ ਰਹੇ ਹੁੰਦੇ। ਯਾਨੀ ਕਿ ਉਹਨਾਂ ਵਿੱਚ ਵੀ ਉਤਸ਼ਾਹ ਵਾਲੀ ਨਿਰਾਸ਼ਾ ਸੀ ਕਿ ਉਹ why did they miss it. ਤੇ ਅੱਗੋਂ ਲੱਗਦਾ ਕਿ ਵੋਟਰ ਜਿਹੜੀ ਸੰਖਿਆ ਜਦੋਂ ਵੀ 5 ਸਾਲਾਂ 'ਚ ਰਿਵਾਈਜ਼ ਹੁੰਦੀਆਂ ਰਹਿਣਗੀਆਂ ਤੇ ਉਦੋਂ ਕਾਫੀ ਵੱਡੀ ਗਿਣਤੀ ਆਏਗੀ, ਤੇ ਇਹ ਗਿਣਤੀ ਹੋਣੀ ਵੀ ਚਾਹੀਦੀ ਹੈ ਕਿਉਂਕਿ ਮਰਦਮਸ਼ੁਮਾਰੀ ਤਾਂ ਕਾਫੀ ਦੇਰ ਤੋਂ ਹੋ ਵੀ ਨਹੀਂ ਰਹੀ, ਤੇ ਕਿਤੇ ਨਾ ਕਿਤੇ ਇਹ ਵੋਟ ਵੀ ਇੱਕ ਇੰਡੀਕੇਟਰ ਹੋਏਗਾ ਕਿ ਹਰਿਆਣਾ 'ਚ ਸਿੱਖ ਕਿੰਨੇ ਵਸਦੇ ਨੇ। ਉਹ ਕੋਈ ਕਲੇਮ ਤਾਂ ਨਹੀਂ, ਬਟ ਲੇਕਿਨ ਇੱਕ ਡੇਟਾ ਦੇ ਤੌਰ ਤੇ ਪਤਾ ਹੋਣਾ ਚਾਹੀਦਾ ਹੈ ਕਿ ਵੀ ਇੰਨੇ ਵੋਟਰ ਹੈ ਤੇ ਉਹਨਾਂ ਦੇ ਪਰਿਵਾਰ ਵੀ ਹੈ, ਉਹ 'ਚ ਬੱਚੇ ਵੀ ਹੈ ਜਿਹੜੇ ਵੱਡੇ ਹੋ ਕੇ ਵੋਟਰ ਬਣੇਗੇ। ਤੇ ਜੇ ਜੰਮੂ ਸਾਹਿਬ, ਮੈਂ ਥੋੜਾ ਜਿਹਾ ਪਿੱਛੇ ਜਾਵਾਂ ਇਹਦੀ ਹਿਸਟੋਰੀਕਲ ਬੈਕਗ੍ਰਾਉਂਡ 'ਚ, ਤੇ 90s ਵਿੱਚ ਇਹ ਜਿਹੜੀ ਲਹਿਰ ਸ਼ੁਰੂ ਹੋਈ ਸੀਗੀ ਇਹ ਕਰਨਾਲ, ਅੰਬਾਲਾ, ਕੁਰੂਕਸ਼ੇਤਰ ਇਲਾਕੇ ਤੋਂ, ਸਰਸੇ ਵਾਲੇ ਬਾਅਦ ਚ ਆਈ ਸੀ।
ਹਾਂਜੀ
ਉੱਥੋਂ ਜਿਹੜੇ ਪੁਰਾਣੇ ਬਜ਼ੁਰਗ ਤਕਰੀਬਨ ਚਲੇ ਗਏ ਨੇ, ਹਰਬੰਸ ਸਿੰਘ ਡਾਚਰ ਹੁੰਦੇ ਸੀ, ਸਰਦਾਰ ਤਲੋਕ ਸਿੰਘ ਮਾਨ ਸੀ, ਮਾਸਟਰ ਸੰਪੂਰਨ ਸਿੰਘ ਸੀ, ਇੱਕ ਚਹਿਲ ਸਾਹਿਬ ਸੀ, ਉਹਨਾਂ ਦਾ ਅਸੰਧ ਤੋਂ ਹੁੰਦੇ ਸੀ, ਉਹ ਵੀ ਰਿਟਾਇਰਡ ਸੀ ਕਿਸੇ ਡਿਪਾਰਟਮੈਂਟ ਤੋਂ, ਉਹਨਾਂ ਦਾ ਮੈਨੂੰ ਫਸਟ ਨੇਮ ਚੇਤੇ ਨਹੀਂ ਆ ਰਿਹਾ ਜੀ। ਉਹ ਇੱਕ ਤਰ੍ਹਾਂ ਦੇ ਟਾਰਚ ਬੀਅਰਰ ਸੀ ਆਫ this idea. ਉਹਨਾਂ ਦੇ ਨਾਲ ਫਿਰ ਜਿਹੜੀ ਨੈਕਸਟ ਲੇਅਰ ਸੀ, ਉਹ ਸਾਡੇ ਇਸ ਇਲਾਕੇ ਚੋਂ ਮਲਕੀਤ ਸਿੰਘ ਖੋਸਾ ਜੀ, ਸਵਰਨ ਸਿੰਘ, ਕਾਮਰੇਡ ਸਵਰਨ ਸਿੰਘ ਵਿਰਕ, ਹਾਲਾਂਕਿ ਉਹ ਰਿਲੀਜੀਅਸ ਐਕਟੀਵਿਟੀ 'ਚ ਹਿੱਸਾ ਨਹੀਂ ਲੈਂਦੇ, ਲੇਕਿਨ in larger interest of Sikhs ਉਹ ਕਹਿੰਦੇ ਸੀ ਵੀ ਸਾਡਾ ਇੱਕ ਪਲੇਟਫਾਰਮ ਹੋਣਾ ਚਾਹੀਦਾ ਸਿੱਖਾਂ ਦਾ, ਕਿ ਕੋਈ ਸਾਂਝੀ ਆਵਾਜ਼ ਹੈ, ਨਾ ਕੇਵਲ ਸਿੱਖਾਂ ਦਾ ਬਲਕਿ ਪੂਰੀ ਪੰਜਾਬੀਅਤ ਦਾ, ਤੇ ਉਸ ਲਈ ਉਹ ਵੀ ਨਾਲ ਜੁੜ ਗਏ ਸਨ। ਸਰਦਾਰ ਗੁਰਚਰਨ ਸਿੰਘ ਸੰਧੂ ਜਿਹੜੇ ਬਾਅਦ 'ਚ ਜਨਰਲ ਸੈਕਟਰੀ ਬਣੇ, ਉਹ ਵੀ ਰਿਟਾਇਰਡ ਸਟੈਟਿਸਟੀਸ਼ੀਅਨ ਸੀ। ਇਹ ਉਦੋਂ ਜੁੜੇ ਜਦੋਂ ਇਸ ਨੂੰ ਲੀਡ ਕਰਨ ਵਾਲੇ jagdish singh jhinda ਜੀ, ਸਰਦਾਰ ਦੀਦਾਰ ਸਿੰਘ ਨਲਵੀ ਜੀ, ਜਗੀਰ ਸਿੰਘ ਜੰਮੂ ਜੀ, ਉਹ ਹੁਣ ਨਹੀਂ ਰਹੇ, ਮਾਲਕ ਸਿੰਘ ਕੰਗ ਜੀ, ਸੁਖਦੇਵ ਢਿੱਲੋਂ, ਸੁਖਚੈਨ ਗਿੱਲ, ਇਹ ਜ਼ਿਆਦਾ ਨਾਮ ਮੇਰੇ ਖਿੱਤੇ ਦੇ ਹੈ, ਤੇ ਖੋਸਾ ਸਾਹਿਬ ਵਗੈਰਾ ਵੀ ਪੂਰੇ ਇਹ 'ਚ ਐਕਟਿਵ ਰਹੇ। ਉਹਨਾਂ ਨੇ ਇਸ ਲਹਿਰ ਨੂੰ ਮਤਲਬ ਜਗ੍ਹਾ ਜਗ੍ਹਾ ਲੈ ਕੇ ਗਏ। ਉਸ ਵੇਲੇ ਕੰਟਰੋਵਰਸੀ ਇਹ ਬਣਦੀ ਸੀ ਕਿ ਇਹ ਤਾਂ ਵੱਖ ਹੋਣ ਵਾਲੀ ਗੱਲ ਹੋ ਗਈ, ਤੇ ਕੁਝ ਪੰਜਾਬ ਦੇ ਜਿਹੜਾ ਸੋਸ਼ਲ ਮੀਡੀਆ ਤਾਂ ਨਹੀਂ ਹੁੰਦਾ ਸੀ, ਜਿਹੜੇ SGPC Shiromani Gurdwara Prabandhak committee ਤੇ ਅਕਾਲੀ ਦਲ ਦੇ ਸੈੱਲ ਹੈ, ਉਹ ਇਸ ਨੂੰ ਅਕਾਲ ਤਖਤ ਨੂੰ ਵੰਡਣ ਦੇ ਨਾਲ ਜੋੜ ਕੇ ਗੁੰਮਰਾਹ ਕਰ ਰਹੇ ਸੀ ਵੋਟਰਸ ਨੂੰ ਕਿ ਵੀ ਇਹ ਤਾਂ ਹਰਿਆਣੇ ਵਾਲੇ ਅਕਾਲ ਤਖਤ ਸਾਹਿਬ ਤੋਂ ਟੁੱਟ ਜਾਣਗੇ। ਫਿਰ ਇਹ ਕਲੈਰੀਫਿਕੇਸ਼ਨ ਕਰਨ 'ਚ ਬੜੀ ਐਨਰਜੀ ਲੱਗੀ ਕਿ ਇਹ ਵੰਡ ਜਿਹੜੀ ਹੈ ਕੇਵਲ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਹੈ, ਅਕਾਲ ਤਖਤ ਸੁਪਰ ਹੈ, ਸੁਪਰੀਮ ਹੈ for all Sikhs all over the world, Haryana Punjab ਦੀ ਤਾਂ ਗੱਲ ਹੀ ਨਹੀਂ। ਖੈਰ, ਉਹ ਉਹਨਾਂ ਦਾ ਲੈਗ ਵਰਕ ਜੰਮੂ ਸਾਹਿਬ ਬਹੁਤ ਸੀਗਾ, ਉਦੋਂ ਇੰਨੇ ਕੋਈ ਸਾਧਨ ਸੰਪੰਨ ਵੀ ਨਹੀਂ ਹੁੰਦੇ ਤੁਹਾਨੂੰ, ਮਤਲਬ ਕਿ ਉਹਨਾਂ ਨੇ ਜਿਹੜੀ ਮਿਹਨਤਾਂ ਕਰੀਆਂ ਸੀ ਝੀਂਡਾ ਸਾਹਿਬ ਨੇ, ਨਲਵੀ ਸਾਹਿਬ ਨੇ, ਮੈਂ ਅਕਸਰ ਕਹਿੰਦਾ ਕਿ ਉਹ ਟੀਮ ਬੜੀ ਸ਼ਾਨਦਾਰ ਸੀ। ਤੇ ਨਲਵੀ ਸਾਹਿਬ ਸਾਡੇ ਉਸ ਟਾਈਮ ਦੇ ਇੰਟੈਲੈਕਚੁਅਲ ਲੀਡਰ ਸੀ ਤੇ ਝੀਂਡਾ ਸਾਹਿਬ ਜੁਝਾਰੂ ਲੀਡਰ ਸੀ। ਇਹ ਦੋਨਾਂ ਤੋਂ ਬਿਨਾਂ ਕੋਈ ਮੁਹਿੰਮ ਪੂਰੀ ਨਹੀਂ ਹੁੰਦੀ ਜੰਮੂ ਸਾਹਿਬ, ਇਕੱਲੇ ਜੁਝਾਰੂ ਵੀ ਨਹੀਂ ਪੂਰੇ ਕਰ ਸਕਦੇ, ਇਕੱਲੇ ਲਿਖਣ ਪੜ੍ਹਨ ਵਾਲੇ ਵੀ ਉਹਨਾਂ 'ਚ ਇੰਨੀ ਇੱਕ ਪਾਵਰ ਨਹੀਂ ਹੁੰਦੀ, ਕਿਉਂਕਿ ਉਹ ਪਲੱਸ ਮਾਈਨਸ ਦੋਨੋਂ ਵੇਖ ਕੇ ਚੱਲਦੇ ਨੇ।
ਬਿਲਕੁਲ।
ਤੇ ਉਹ ਉਸ ਦਾ ਨਤੀਜਾ ਹੈ ਕਿ ਇਹ 2014 ਵਿੱਚ ਭੁਪਿੰਦਰ ਸਿੰਘ ਹੁੱਡਾ ਦੇ ਲਾਸਟ ਪੀਰੀਅਡ ਵਿੱਚ ਇਹ ਐਜ਼ ਐਨ ਐਕਟ ਅਸੈਂਬਲੀ ਵਿੱਚ ਪਾਸ ਹੋ ਗਈ ਜੀ। ਤੇ ਅਸੈਂਬਲੀ ਵਿੱਚ ਪਾਸ ਹੋਣ ਤੋਂ ਬਾਅਦ ਉਹਨਾਂ ਦੀ ਸਰਕਾਰ ਚਲੀ ਗਈ, ਬੀਜੇਪੀ ਦੀ ਖੱਟਰ ਸਰਕਾਰ ਆ ਗਈ, ਉਹਨਾਂ ਨੇ ਆ ਕੇ ਇਹਨੂੰ ਨਿਰਸਤ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਇਹ ਮਾਮਲਾ ਜਿਹੜਾ ਸੀ ਜੀ ਸੁਪਰੀਮ ਕੋਰਟ ਚਲਾ ਗਿਆ।
ਸੁਪਰੀਮ ਕੋਰਟ 'ਚ ਵੀ ਤੁਹਾਨੂੰ ਪਤਾ ਹੈ ਕਿ ਸਮਾਂ ਵਕਫਾ ਬੜਾ ਲੱਗਦਾ ਹੈ, ਲੇਕਿਨ ਇਨ ਦਾ ਐਂਡ ਉਹ ਫੇਵਰੇਬਲ ਇਨ ਫੇਵਰ ਆਫ ਅਲੱਗ ਕਮੇਟੀ HSGMC ਦੇ ਫੇਵਰ ਚ ਆਇਆ ਜੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਵੀ ਸਰਕਾਰ ਨੇ ਇੱਕ ਅੱਧੀ ਐਡ ਹੌਕ ਕਮੇਟੀ ਬਣਾਈ, ਜਿਸ 'ਚ ਉਹਨਾਂ ਨੇ ਆਪਣੀ ਮਨਮਰਜ਼ੀ ਦੇ ਪ੍ਰੈਜ਼ੀਡੈਂਟ, ਮਨ ਮਰਜ਼ੀ ਦੇ ਜਨਰਲ ਸੈਕਟਰੀ ਵਗੈਰਾ ਉਹਨਾਂ ਨੇ ਗਵਰਨਮੈਂਟ ਨੇ ਰੱਖਤੇ, ਤੇ ਉਹ ਵੀ ਲੋਕਾਂ ਨੂੰ ਕਾਫੀ ਇੱਕ ਉਸ ਨੂੰ ਦੇਖ ਕੇ ਧੱਕਾ ਲੱਗਿਆ ਕਿ ਅਸੀਂ ਇਸ ਕੰਮ ਲਈ ਤਾਂ ਵੱਖਰੀ ਨਹੀਂ, ਪੰਜਾਬ ਤੋਂ ਵੱਖਰੇ ਨਹੀਂ ਹੋਏ ਸੀ ਕਿ ਇਹ ਦਿਨ ਵੇਖਣਾ ਪਏਗਾ, ਜਿਸ ਦਾ ਕਾਰਨ ਸ਼ਾਇਦ ਇਹ ਵੀ ਹੋਇਆ ਕਿ ਵੋਟਾਂ ਦੀ ਸੰਖਿਆ ਘੱਟ ਰਹਿ ਗਈ। ਲੇਕਿਨ ਹੁਣ ਜਦੋਂ ਐਂਡ 'ਚ ਜਿਹੜੇ ਕੱਲ ਚੋਣ ਹੋਏ ਤੇ ਕੱਲ ਹੀ ਨਤੀਜੇ ਆਏ, ਇਹ ਐਕਸਪੈਕਟਿਡ ਲਾਈਨਸ ਤੋਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਹਟ ਕੇ ਸਨ। ਜਿਸ ਤਰ੍ਹਾਂ ਤੁਸੀਂ ਦੱਸੇ ਕਿ ਦੋ ਧੁਰੰਦਰ ਇਹਦੇ 'ਚ ਜਿਹੜੇ ਆਪਣੇ ਆਪ ਨੂੰ ਬੜਾ ਪਾਪੂਲਰ ਗਿਣਦੇ ਸਨ, ਉਹ ਹਾਰੇ, ਤੇ ਜਿਹੜੇ ਸ਼ੁਰੂ ਵਾਲੇ ਮੁੱਢਲੀ ਇਸ ਮੁਹਿੰਮ ਨਾਲ ਲੱਗੇ ਹੋਏ ਸੀ ਸੰਘਰਸ਼ ਵਿੱਚ, ਉਹ ਹਾਲਾਂਕਿ ਓਨੇ ਐਨਰਜੈਟਿਕ ਜਾਂ ਓਨੇ ਰਿਸੋਰਸਫੁਲ ਅੱਜ ਨਹੀਂ ਹੈਗੇ ਹੈ ਜਿੰਨੇ ਇਹ ਹਾਰਨ ਵਾਲੇ ਨੇ। ਉਹਨਾਂ ਨੂੰ ਲੋਕਾਂ ਨੇ ਐਕਸੈਪਟ ਕੀਤਾ ਕਿ these are our real heroes, ਤੇ ਉਹਨਾਂ ਨੂੰ ਉਹਨਾਂ ਨੇ ਵੋਟਾਂ ਪਾ ਕੇ ਵਧੀਆ ਜਿਤਾਇਆ ਜੀ।
ਮਾਨ ਸਾਹਿਬ, ਇੱਕ ਜਿਹੜੇ ਮੇਰੇ ਕੋਲ ਜਾਣਕਾਰੀ ਹੈ ਵੀ ਜਿਹੜਾ ਝੀਂਡਾ ਗਰੁੱਪ ਆ ਉਹਦੇ ਸਭ ਤੋਂ ਵੱਧ 9 ਮੈਂਬਰ ਜਿੱਤੇ ਨੇ, ਉਹਦੇ ਨਾਲ ਨਲਵੀ ਸਾਹਿਬ ਦਾ ਜਿਹੜਾ ਗਰੁੱਪ ਹੈ ਉਹਦੇ 3 ਤੇ ਬਾਦਲ ਦਲ ਦੇ 6। ਜਦੋਂ ਕਿ ਬਾਦਲ ਦਲ ਦੇ ਜਿਹੜੇ ਸਪੋਕਸਪਰਸਨ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਦਾਅਵਾ ਕੀਤਾ ਕਿ 6 ਤਾਂ ਸਾਡੇ ਢੋਲ ਦੇ ਚੋਣ ਨਿਸ਼ਾਨ ਤੇ ਜਿੱਤੇ ਨੇ, 12 ਸਾਡੇ ਹਮਾਇਤੀ ਨੇ ਜਿੱਤੇ ਜਿਹਨਾਂ ਨੂੰ ਅਸੀਂ ਹਮਾਇਤ ਦਿੱਤੀ ਸੀ, ਕੁੱਲ ਮਿਲਾ ਕੇ 18 ਸਾਡੇ ਜਿੱਤੇ ਨੇ। ਇਸ ਤਰੀਕੇ ਦੀ ਬਣਤਰ ਹੈ। ਵੈਸੇ ਜੋ ਰਿਜ਼ਲਟ ਆ ਉਹਦੇ 'ਚ ਜ਼ਿਆਦਾਤਰ 22 ਜਿਹੜੇ ਤਕਰੀਬਨ ਆਜ਼ਾਦ ਜਿੱਤੇ ਨੇ, ਇਸ ਤਰੀਕੇ ਦੀ ਸਥਿਤੀ ਬਣਦੀ ਹੈ। ਤੁਹਾਨੂੰ ਕੀ ਲੱਗਦਾ ਵੀ ਇਸ ਸਥਿਤੀ ਦੇ ਵਿੱਚ ਅੱਗੇ ਕਿਹੜੀ ਧਿਰ ਇਹਦੇ 'ਚ ਵਧੇਗੀ, ਕਿਹਦਾ ਪ੍ਰਧਾਨ ਬਣੇਗਾ, ਕਿਵੇਂ ਦੀ ਅੱਗੇ ਗੱਲਬਾਤ ਚੱਲੇਗੀ?
ਜੰਮੂ ਸਾਹਿਬ, ਠੀਕ ਹੈ, ਇੰਡੀਪੈਂਡੈਂਟਸ ਵੀ ਆਫਟਰ ਬਹੁਤ ਵਾਰੀ ਹਰ ਇੱਕ ਵੱਡੀਆਂ ਇਲੈਕਸ਼ਨਾਂ 'ਚ ਵੀ ਕਿਸੇ ਨਾ ਕਿਸੇ ਪਾਰਟੀ ਦੇ ਸਪਾਂਸਰਡ ਹੁੰਦੇ ਆ ਤੇ ਬਾਅਦ 'ਚ ਉਹਨਾਂ ਦੇ ਖੇਮੇ ਚਲੇ ਜਾਂਦੇ ਆ। ਹੋ ਸਕਦਾ ਇੱਥੇ ਵੀ ਇਸੇ ਤਰ੍ਹਾਂ ਦੀ ਕੋਈ ਖਿਚੜੀ ਪੱਕੀ ਹੋਵੇ, ਲੇਕਿਨ ਮੈਂ ਤਾਂ ਇਹੀ ਇੱਛਾ ਜ਼ਾਹਿਰ ਕਰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਝੀਂਡਾ ਸਾਹਿਬ ਨੇ 9 ਸੀਟਾਂ ਤੇ ਜਿੱਤ ਦਰਜ ਕੀਤੀ ਹੈ ਤੇ ਨਲਵੀ ਸਾਹਿਬ ਨੇ 3, ਇਸ ਤਰ੍ਹਾਂ ਹੀ ਬਲਦੇਵ ਸਿੰਘ ਕਾਇਮਪੁਰੀ ਸਾਹਿਬ ਨੇ ਵੀ 3 ਜਾਂ 4 ਸੀਟਾਂ ਤੇ ਕਾਮਯਾਬ ਹੋਏ ਨੇ, ਤੇ ਜੇ ਉਹ ਇੰਡੀਪੈਂਡੈਂਟ ਕਿਸੇ ਨਾਲ ਖਲੋ ਸਕਦੇ ਆ ਤੇ ਇਹ ਤਿੰਨੋਂ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਸ਼ੁਰੂ ਤੋਂ ਹੀ ਨਾਲ ਲੱਗੀਆਂ, ਇਹ ਵੀ ਤਾਂ ਆਪਸ 'ਚ ਇਕੱਠੇ ਹੋ ਸਕਦੇ ਨੇ ਕਿ ਵੀ ਚਲੋ ਆਪਾਂ in larger interest of the committee ਅਸੀਂ ਇਕੱਠੇ ਹੋ ਕੇ ਕੰਮ ਕਰੀਏ। ਜਿਸ ਤਰ੍ਹਾਂ ਨੋਮੀਨੇਸ਼ਨਸ ਦੀ ਗੱਲ ਹੈ, ਨੋਮੀਨੇਸ਼ਨਸ ਇਹਨਾਂ ਦੇ ਕੋਲ ਆ ਜਾਣਗੀਆਂ।
ਹਾਂਜੀ।
ਇਹ ਤਾਂ ਦੇਖੋ ਵਕਤ ਹੀ ਦੱਸੇਗਾ ਕਿ ਇਹ ਸ਼ੁਭ ਦਿਨ ਉਹਨਾਂ ਵੱਲੋਂ ਆਉਂਦਾ ਹੈ ਜਾਂ ਨਹੀਂ ਆਉਂਦਾ, ਜਾਂ ਉਹ ਆਪਣਾ ਵੱਖਰਾ ਹੀ ਰਹਿੰਦੇ ਨੇ। ਲੇਕਿਨ ਫਿਰ ਵੀ ਇੰਡੀਪੈਂਡੈਂਸ ਵਿੱਚ ਡਾਇਰੈਕਟ ਦਖਲ ਤਾਂ ਅਕਾਲੀ ਦਲ ਬਾਦਲ ਦੀ ਨਹੀਂ ਸੀ, ਲੇਕਿਨ ਹੋਰ ਤਰੀਕੇ ਨਾਲ ਉਹਨਾਂ ਨੇ ਜ਼ਰੂਰ ਇੱਥੇ ਆਪਣੀ ਪੈਠ ਬਣਾਉਣ ਦੀ ਕੋਸ਼ਿਸ਼ ਕੀਤੀ ਹੋਏਗੀ, ਕਿਉਂਕਿ ਅਕਾਲੀ ਦਲ ਪੰਜਾਬ 'ਚ ਵੀ ਕਾਫੀ ਨਿਰਾਸ਼ ਹੈ ਇਸ ਕਰਕੇ, ਅਦਰਵਾਈਜ਼ ਉਹ ਕਾਫੀ ਪ੍ਰੋਐਕਟਿਵ ਹੋ ਕੇ ਹਰਿਆਣਾ ਵਿੱਚ ਆਉਂਦੇ। ਕੋਈ ਉਹਨਾਂ ਦਾ ਲੀਡਰ ਇੱਥੇ ਨਹੀਂ ਆਇਆ ਕੈਂਪੇਨਿੰਗ ਲਈ ਜਾਂ ਇਸ ਤਰ੍ਹਾਂ ਦੇ ਕੋਈ ਉਹਨਾਂ ਨੇ ਮੈਸੇਜਸ ਬਿਫੋਰ ਇਲੈਕਸ਼ਨ ਨਹੀਂ ਦਿੱਤੇ।
ਮਤਲਬ ਉਹਨਾਂ ਨੇ ਨਹੀਂ ਦਿੱਤੇ। ਤੁਹਾਨੂੰ ਲੱਗਦਾ ਪਿਛਲੀ ਵਾਰੀ ਜਿਹੜੀ ਨੋਮੀਨੇਟ ਕਮੇਟੀ ਸੀ ਉਹਦੇ ਵਿੱਚ ਵਾਰ-ਵਾਰ ਕੋਈ ਕਿਸੇ ਤਰੀਕੇ ਨਾਲ ਬਦਲ ਦਿੰਦਾ, ਕੋਈ ਪ੍ਰਧਾਨ ਬਦਲਿਆ ਗਿਆ, ਕੋਈ ਜਨਰਲ ਸੈਕਟਰੀ ਬਦਲਿਆ ਗਿਆ, ਕਦੇ ਕਈ ਕੁਝ ਹੋਇਆ। ਹੁਣ ਲੱਗਦਾ ਕੋਈ ਸਟੇਬਲ ਜਿਹੜੀ ਹੈ ਸ਼੍ਰੋਮਣੀ ਕਮੇਟੀ ਬਣ ਜਾਏਗੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਤੇ ਪ੍ਰਧਾਨ, ਇਹ ਸਾਰਾ ਕੁਝ ਕੋਈ ਅੱਛਾ ਪ੍ਰਬੰਧ ਬਣ ਜਾਏਗਾ?
ਇਸ ਤਰ੍ਹਾਂ ਜੰਮੂ ਸਾਹਿਬ ਕੀ ਜਿਹੜੇ ਬਜ਼ੁਰਗ ਸੀ, ਉਹ ਮੇਰੇ ਪਿਤਾ ਜੀ ਵੀ ਸਨ, ਉਸ ਵੇਲੇ ਇੱਕ ਵਰਡ ਯੂਜ਼ ਕਰਕੇ ਗਏ ਸੀਗੇ ਕਿ ਵੀ ਇਹ ਬਣੇਗੀ, ਅਸੀਂ ਤਾਂ ਉਦੋਂ ਸ਼ਾਇਦ ਨਹੀਂ ਹੋਵਾਂਗੇ, ਤੇ ਜਦੋਂ ਬਣੇਗੀ ਤਾਂ ਹੋ ਸਕਦਾ ਹੈ ਕਿ ਪਹਿਲੀ ਵਾਰ, ਮੈਨੂੰ ਸ਼ਬਦ ਸਹੀ ਯਾਦ ਨਹੀਂ, ਉਹਨਾਂ ਨੇ ਗੰਧਲੀ ਕਿਹਾ ਸੀ ਜਾਂ ਧੁੰਦਲੀ ਕਿਹਾ ਸੀ ਕਿ ਇਸ ਪ੍ਰਕਾਰ ਦੀ ਫਾਰਮੇਸ਼ਨ ਹੋਏਗੀ which will not be very effective, ਜਿਹੜੀ ਪਹਿਲੀ ਪਹਿਲੀ ਹੈ ਜਿਹੜੀ ਆਪਣਾ ਹੁਣ ਬਣ ਕੇ ਸਾਹਮਣੇ ਆਪਣੇ ਆਈ ਹੈ। ਲੇਕਿਨ ਕਿਉਂਕਿ ਇਹ ਬਣਦੀ ਹੀ ਰਹੇਗੀ, ਇਲੈਕਸ਼ਨ ਦਾ ਡਿਊ ਕੋਰਸ ਜਦੋਂ ਵੀ ਆਏਗਾ ਤੇ ਇਹਦੇ 'ਚ ਕਿਉਂਕਿ ਸਾਰਾ ਕੁਝ ਵੋਟਰ ਦੇ ਹੱਥ ਵਿੱਚ ਹੋਏਗਾ ਤੇ ਇਹਦੇ 'ਚ ਸੁਧਾਰ ਦੀ ਬੜੀ ਗੁੰਜਾਇਸ਼ ਆਉਣ ਵਾਲੇ ਟਾਈਮ 'ਚ ਹੋਏਗੀ। ਸੂਝਵਾਨ ਵੋਟਰ ਪਹਿਲਾਂ ਨਾਲੋਂ ਆਪਾਂ ਵੈਸੇ ਵੀ ਦੇਖਿਆ ਕਿ ਸੂਝਵਾਨ ਬਹੁਤ ਹੋ ਗਏ ਨੇ, ਪਿਛਲੱਗੂ ਨਹੀਂ ਰਹੇ, ਤੇ ਉਹ ਸਿੱਖ ਤਾਂ ਵੈਸੇ ਹੀ ਜਾਗਰੂਕ ਆਮ ਤੌਰ ਤੇ ਜ਼ਿਆਦਾ ਮੰਨੇ ਜਾਂਦੇ ਨੇ। ਤੇ ਅਗਰ ਇਸ ਵਾਰ, ਵੈਸੇ ਤਾਂ ਮੈਨੂੰ ਤਾਂ ਆਸ਼ਾ ਇਹ ਵੀ ਹੈ ਕਿ ਇਸ ਵਾਰ ਵੀ ਕੁਝ ਠੀਕ ਠਾਕ ਬਣੇਗੀ, ਲੇਕਿਨ ਕਿਸੇ ਵਜ੍ਹਾ ਨਾਲ ਨਹੀਂ ਵੀ ਬਣਦੀ ਤਾਂ ਆਉਣ ਵਾਲੇ ਸਮਾਂ ਵਿੱਚ ਅੱਛੀ ਇੱਕ ਇਹ ਮਕਬੂਲ ਬਣ ਕੇ ਨਿਕਲੇਗੀ ਤੇ ਉਸ ਦੇ ਨਾਲ ਸਿੱਖ ਸਮਾਜ ਦਾ, ਆਪਣੇ ਮੈਡੀਕਲ ਇੰਸਟੀਚਿਊਟਸ ਦਾ, ਐਜੂਕੇਸ਼ਨਲ ਇੰਸਟੀਚਿਊਟਸ ਦਾ ਤੇ ਇਹ ਸਾਰਿਆਂ ਦਾ ਸੁਧਾਰ ਕਰੇਗੀ। ਤੇ ਇਹ ਪੁਰਾਣੇ ਬਜ਼ੁਰਗ ਜਿਨ੍ਹਾਂ ਦਾ ਮੈਂ ਜ਼ਿਕਰ ਕਰਿਆ ਸੀ, ਉਹ ਕਿਹਾ ਕਰਦੇ ਸੀ ਕਿ ਵੀ ਗੁਰੂ ਘਰ ਨੂੰ ਕਮੇਟੀਆਂ ਦੀ ਜ਼ਰੂਰਤ ਨਹੀਂ ਹੁੰਦੀ, ਗੁਰੂ ਘਰ ਆਪਣੇ ਆਪ 'ਚ ਹੀ ਬੜੇ ਮਤਲਬ ਕਿ ਗੁਰੂਆਂ ਦੀ ਕਿਰਪਾ ਹੈ ਤੇ ਇਹ ਆਪਣੇ ਆਪ ਸਮਰਿੱਧ ਹੁੰਦੇ ਹੈ। ਕਮੇਟੀਆਂ ਦੀ ਜ਼ਰੂਰਤ ਪੂਰੇ ਬਾਕੀ ਸਮੁੱਚੇ ਸਿੱਖ ਸਮਾਜ ਨੂੰ ਹੈ ਕਿ ਉਹਨਾਂ ਦੇ ਵੈਲਫੇਅਰ ਦੇ ਕੰਮ, ਡਿਸਪੈਂਸਰੀਜ਼, ਆਪਣੀ ਐਜੂਕੇਸ਼ਨਲ ਇੰਸਟੀਚਿਊਟਸ ਜਿਹੜਾ ਇਹਨਾਂ ਤੇ ਜ਼ੋਰ ਦੇਵੇ, ਧਰਮ ਪ੍ਰਚਾਰ ਤੇ ਜ਼ੋਰ ਦੇਵੇ, ਤਾਂ ਫਿਰ ਇਹ ਸਮੁੱਚਾ ਜਿਹੜਾ ਸਮਾਜ ਹੈ, ਨਾ ਕੇਵਲ ਸਿੱਖਾਂ ਦਾ, ਦੂਸਰੇ ਵੀ ਪੰਜਾਬੀ ਹੋਣ ਚਾਹੇ ਨਾਨ ਪੰਜਾਬੀ ਵੀ ਹੋਣ, ਕਿਉਂਕਿ ਹਰਿਆਣੇ 'ਚ ਹੀ ਡਿਵੈਲਪਮੈਂਟ ਹੋਏਗੀ ਤਾਂ ਉਹ ਹਰਿਆਣੇ ਨੂੰ ਹੀ ਫਾਇਦਾ ਹੋਣ ਵਾਲਾ ਹੈ। ਤਾਂ ਇਸ ਕਰਕੇ ਕੋਈ ਐਸੀ ਵੱਖਵਾਦ ਵਾਲੀ ਗੱਲ ਵੀ ਨਹੀਂ ਜੀ।
ਇਹਦੇ ਵਿੱਚ ਦੋ ਤਿੰਨ ਲੀਡਰਾਂ ਦੀ ਗੱਲ ਜਿਹੜੀ ਹੈ ਨਾ, ਦੀਦਾਰ ਸਿੰਘ ਨਲਵੀ ਤੇ jagdish singh jhinda, ਇਹਨਾਂ ਮਿਲ ਕੇ ਅੰਦੋਲਨ ਕੀਤਾ ਸੀ ਤੇ ਜਦੋਂ ਮੈਂ ਪੰਜਾਬੀ ਟ੍ਰਿਬਿਊਨ 'ਚ ਹੁੰਦਾ ਸੀਗਾ, ਇਹਨਾਂ ਨੇ ਕਾਫੀ ਬਿਹਤਰ ਢੰਗ ਨਾਲ ਉਸ ਸਮੇਂ, ਪਰ ਜਿਉਂ ਹੀ ਪ੍ਰਧਾਨਗੀ ਦੇ ਮਾਮਲੇ ਆਉਣ ਲੱਗੇ ਹੋਰ ਫਿਰ ਇਹਨਾਂ 'ਚ ਆਪਸ 'ਚ ਮੁੜ ਕੇ ਕਦੇ ਸਹਿਮਤੀ ਬਣੀ ਨਹੀਂ ਗੀ, ਆਪਸ 'ਚ ਇੱਕ ਦੂਜੇ ਦੇ ਵਿਰੋਧੀ ਰਹੇ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹੁਣ ਸਥਿਤੀ ਹੈ ਇਹਨਾਂ ਨੂੰ ਇਸ ਗੱਲ ਵੱਲ ਨੂੰ ਲੈ ਕੇ ਜਾਏਗੀ ਕਿ ਜਿਹੜੀ ਸਮੇਂ ਦੀ ਮੰਗ ਹੈ, ਸਮੇਂ ਦੀ ਲੋੜ ਹੈ ਵੀ ਕੋਈ ਸਥਿਰ ਜਿਹੜੀ ਹੈ ਉਹ ਕਮੇਟੀ ਚਾਹੀਦੀ ਹੈ, ਜਿਹੜੇ ਰਲ ਮਿਲ ਕੇ ਆਪਸੀ ਸਮਝਦਾਰੀ ਨਾਲ ਕੋਈ ਬਿਹਤਰ ਕੰਮ ਕਰੇ, ਜਿਹੜਾ ਇਹਨਾਂ ਤੋਂ ਲੋਕਾਂ ਦੀ ਤਵੱਕੋ ਆ, ਲੋਕਾਂ ਦੀਆਂ ਇੱਛਾਵਾਂ ਨੇ, ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੇ? ਕੀ ਇਹ ਲੀਡਰਸ਼ਿਪ ਜਿਹੜੀ ਆ ਤੀਜੇ ਬਲਦੇਵ ਸਿੰਘ, ਕੀ ਇਹ ਰਲ ਮਿਲ ਕੇ ਕੁਝ ਇਹੋ ਜਿਹਾ ਤਾਲਮੇਲ ਕਰਨਗੇ?
ਜੰਮੂ ਸਾਹਿਬ, ਮੈਨੂੰ ਲੱਗਦਾ ਹੈ ਕਿ ਇਹ ਜ਼ਿੰਮੇਵਾਰੀ ਨਾ ਤੁਹਾਡੀ ਬਹੁਤੀ ਹੈ ਜਾਂ ਸਾਡੀ ਸਾਰਿਆਂ ਦੀ, ਕਿਉਂਕਿ ਜਿਹੜਾ ਇਨਰ ਸਰਕਲ ਹੁੰਦਾ ਨਾ ਜੰਮੂ ਸਾਹਿਬ, ਚਾਹੇ ਕੋਈ ਵੀ ਪੋਲੀਟੀਸ਼ੀਅਨ ਹੈ, ਉਹ ਬੜਾ ਵਿਸ਼ੀਅਸ ਸਰਕਲ ਹੁੰਦਾ ਹੈ ਤੇ ਉਹ ਜੇ ਕੋਈ ਏਕਾ ਹੁੰਦਾ ਵੀ ਹੋਏ ਤਾਂ ਨਹੀਂ ਹੋਣ ਦਿੰਦਾ। ਉਹ ਕਹਿੰਦੇ ਵੀ ਨਹੀਂ, ਫਿਰ ਤੁਹਾਡੀ ਤਾਂ ਚੌਧਰ ਖਤਮ ਹੋ ਜਾਏਗੀ। ਇਹ ਜਿਹੜੇ ਤੁਹਾਡੇ ਵਰਗੇ ਬੁੱਧੀਜੀਵੀ ਬਾਹਰਲੇ ਪਾਸੇ ਨੇ ਤੇ ਦੋਨਾਂ ਨੂੰ ਹੀ ਅੱਛੀ ਤਰ੍ਹਾਂ ਮਿਲਦੇ ਗਿਲਦੇ ਨੇ, ਜਾਣਦੇ ਨੇ, ਉਹ ਤੁਹਾਡੀ ਜਿਹੜੀ ਐਡਵਾਈਜ਼ ਹੈ ਜਾਂ ਹੋਰ ਵੀ ਤੁਹਾਡੇ ਨਾਲ ਦੇ ਬਹੁਤ ਸਾਥੀ ਸੀਨੀਅਰ ਜਿਹੜੇ ਸ਼ੁਰੂ ਤੋਂ, ਜਿਸ ਤਰ੍ਹਾਂ ਤੁਸੀਂ ਗੁਪਤਾ ਸਾਹਿਬ ਦਾ ਜ਼ਿਕਰ ਕੀਤਾ, ਇਹ ਲੋਕ ਉਹਨਾਂ ਨੂੰ ਇਨਫਲੂਐਂਸ ਕਰ ਸਕਦੇ ਨੇ ਤਾਂ ਕਿ ਤੁਸੀਂ ਜੀ ਆਪਣੇ ਅੰਦਰਲੇ ਇਨਰ ਸਰਕਲ ਤੋਂ ਬਾਹਰ ਆਓ ਤੇ ਤੁਸੀਂ ਇਕੱਠੇ ਹੋ ਜਾਓ। ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਇੱਕ ਫਰਜ਼ ਵੀ ਬਣਦਾ ਹੈ ਆਪਾਂ ਦਾ ਸਾਰਿਆਂ ਦਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਆਪਾਂ ਰਿਕੁਐਸਟ ਜ਼ਰੂਰ ਕਰੀਏ ਕਿ now the time has come, ਜਿਹਦੀ ਇੰਨੀ ਚਿਰ ਵੇਟ ਹੋਈ, ਤੇ ਹੁਣ ਇਸ ਸਮਾਂ ਨੂੰ ਆਪਾਂ ਗਵਾਈਏ ਨਾ ਤੇ ਇਕੱਠੇ ਹੋ ਕੇ ਅੱਗੇ ਨੂੰ ਵਧੀਏ ਜੀ।
ਮਾਨ ਸਾਹਿਬ, ਮੈਨੂੰ ਇਹ ਕਿਉਂਕਿ ਮੈਂ ਲਗਾਤਾਰ ਜੁੜਿਆ ਰਿਹਾ ਇਸ ਕਮੇਟੀ ਨਾਲ, ਇਹਦੇ ਅੰਦੋਲਨਕਾਰੀ ਆਗੂਆਂ ਨਾਲ। ਇੱਕ ਦੌਰ ਇਹੋ ਜਿਹਾ ਆਇਆ ਸੀਗਾ ਜਦੋਂ SGPC ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨਾ ਅਵਤਾਰ ਸਿੰਘ ਮੱਕੜ ਹੁੰਦੇ ਸੀ, ਉਸ ਇੱਕ ਮੀਟਿੰਗ 'ਚ ਇਹ ਗੱਲ ਸਿਰੇ ਚੜ੍ਹ ਗਈ ਸੀਗੀ ਵੀ ਹਰਿਆਣੇ ਦੇ ਜਿਹੜੇ ਗੁਰਦੁਆਰੇ ਆ ਇਹਨਾਂ ਨੂੰ ਅਟੋਨਮੀ ਦੇ ਦਿੱਤੀ ਜਾਵੇ ਤੇ ਇਹਨਾਂ ਦੇ ਕੁਝ ਮੈਂਬਰ ਵਧਾ ਦਿੱਤੇ ਜਾਣ। ਗੱਲਬਾਤ ਸਿਰੇ ਚੜ੍ਹ ਗਈ ਸੀਗੀ ਤੇ ਉਹ ਬਾਅਦ ਦੇ ਵਿੱਚ ਉਹ ਅਟੋਨਮੀ ਵਾਲਾ ਮਾਮਲਾ ਲਾਗੂ ਨਹੀਂ ਹੋਇਆ, ਤੋ ਉਹਦੇ ਕਰਕੇ ਹੀ ਜਿਹੜੀ ਆ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਜਿਹੜੀ ਆ ਬਣ ਗਈ ਹੈ। ਇਹ ਕਿਸੇ ਦੌਰ ਦੇ ਵਿੱਚ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਸਮੇਂ ਪੰਜਾਬ ਦੇ ਵਿੱਚ ਅਕਾਲੀ ਦਲ ਵੀ ਸੱਤਾ ਦੇ ਵਿੱਚ ਸੀਗੀ, ਜੇ ਉਸ ਸਮੇਂ ਕੋਈ ਅੰਡਰਸਟੈਂਡਿੰਗ ਬਿਹਤਰ ਹੋਈ ਹੁੰਦੀ ਤਾਂ ਇਸ ਤਰੀਕੇ ਦੀ ਗੱਲ ਨਹੀਂ ਸੀ ਹੋਣੀ। ਪਰ ਹੁਣ ਕਿਉਂਕਿ ਵੱਖਰੀ ਕਮੇਟੀ ਬਣ ਗਈ ਹੈ, ਵੱਖਰੀ ਕਮੇਟੀ ਦੀ ਚੋਣ ਹੋ ਗਈ, ਪਹਿਲੀ ਚੋਣ ਹੋਈ ਹੈ, ਇਸ ਕਰਕੇ ਜਿਹੜੀ ਲੀਡਰਸ਼ਿਪ ਆ ਉਹਦੇ ਤੇ ਜ਼ਿਆਦਾ ਜ਼ਿੰਮੇਵਾਰੀਆਂ ਨੇ ਤੇ ਉਹ ਦੇਖਣਾ ਹੋਏਗਾ ਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਕਿਵੇਂ ਲੈ ਕੇ ਅੱਗੇ ਚੱਲਦੀ ਹੈ, ਕਿਵੇਂ ਅੱਗੇ ਨਿਬੇੜਦੀ ਹੈ। ਅੱਜ ਜਿਹੜੇ jagdish singh jhinda, ਜਿਨ੍ਹਾਂ ਦੇ 9 ਮੈਂਬਰ ਜਿੱਤੇ ਆ, ਉਹ 12 ਵਜੇ ਜਿਹੜੇ ਆ ਕੁਰੂਕਸ਼ੇਤਰ ਦੇ ਵਿੱਚ ਆਪਣੀ ਪ੍ਰੈਸ ਕਾਨਫਰੰਸ ਵੀ ਕਰ ਰਹੇ, ਮੀਡੀਆ ਨਾਲ ਗੱਲਬਾਤ ਕਰਨਗੇ। ਉਹਦੇ 'ਚ ਕੀ ਕਹਿੰਦੇ ਆ, ਉਹਦੇ ਤੋਂ ਬਾਅਦ ਅਗਲੀ ਗੱਲ ਜਿਹੜੀ ਉਹ ਦੇਖਣ ਵਾਲੀ ਹੋਏਗੀ। ਤੁਸੀਂ ਇਸ ਮੋੜ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ?
ਜੀ ਜੰਮੂ ਸਾਹਿਬ, ਇਹ ਠੀਕ ਗੱਲ ਹੈ ਕਿ ਆਟੋਨੋਮਸ ਬਾਡੀ ਦੀ ਇੱਕ ਗੱਲ ਉਦੋਂ ਚੱਲੀ ਸੀ, ਉਦੋਂ ਫਰਮਾਇਸ਼ ਵੀ ਆਈ ਸੀ। ਪਹਿਲੀ ਗੱਲ ਤਾਂ ਉਹ ਅਨਇਕੁਅਲ ਪਾਰਟਨਰਸ ਗਿਣਦੇ ਸੀ SGPC Punjab ਵਾਲੇ ਕਿ ਇਹ ਥੋੜੇ ਜਿਹੇ ਛੋਟੇ ਜਿਹੇ ਹਰਿਆਣਾ 'ਚ ਥੋੜੇ ਜਿਹੇ ਸਿੱਖ ਜਿਹੜੇ ਆ ਕੇ ਸਾਨੂੰ ਚੈਲੰਜ ਕਰ ਰਹੇ ਆ, ਸ਼ਾਇਦ ਕੀ ਹੱਲ, ਯਾਨੀ ego was higher on the SGPC Punjab side ਜਾਂ akali dal badal ਸਾਈਡ, ਕਿ ਇਹਨਾਂ ਨੂੰ ਉਹਨਾਂ ਨੇ ਮਾਮੂਲੀ ਸਮਝ ਕੇ, ਕਿਉਂਕਿ ਇਧਰੋਂ ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਨੰਬਰ ਆਫ ਮੈਂਬਰਸ ਤੇ ਜਾ ਕੇ ਗੱਲ ਅੜ ਗਈ ਸੀ ਕਿ ਹਰਿਆਣੇ ਵਾਲੇ ਕੁਝ ਮੈਂਬਰਸ ਜ਼ਿਆਦਾ ਮੰਗਦੇ ਸੀ, ਉਹ ਥੋੜੇ ਦੇਣਾ ਚਾਹੁੰਦੇ ਸੀ। ਸੈਕੰਡਲੀ, ਜੇ ਇਹਦੀ ਹੋਰ ਪਿੱਛੇ ਹਿਸਟਰੀ ਵਿੱਚ ਜਾਈਏ, ਉਹ that might be a good idea ਕਿ ਆਟੋਨੋਮਸ ਬਾਡੀ ਬਣਾ ਦਿੱਤੀ ਜਾਏ, ਲੇਕਿਨ ਇਹ ਜਿੱਥੋਂ ਸ਼ੁਰੂਆਤ ਹੋਈ ਹੈ ਜੰਮੂ ਸਾਹਿਬ, ਇਹ ਹੋਈ ਹੈ 1966 ਦੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆਰਟੀਕਲ 72 ਤੋਂ, ਜਿਹਦੇ ਵਿੱਚ ਤਕਰੀਬਨ ਬਾਕੀ ਸਾਰੇ ਇੰਸਟੀਚਿਊਟਸ ਵਕਤ ਸਮੇਂ ਦੇ ਨਾਲ ਅੱਡ-ਅੱਡ ਹੋ ਗਏ, ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਬਦਲੇ ਕੁਰੂਕਸ਼ੇਤਰ ਯੂਨੀਵਰਸਿਟੀ ਆਈ, PAU ਦੇ ਬਦਲੇ HAU ਜਿਹੜਾ ਉਹਨਾਂ ਦਾ ਰੀਜਨਲ ਸੈਂਟਰ ਹੁੰਦਾ ਸੀ, ਉਹ ਫੁੱਲ ਫਲੈਜਡ ਯੂਨੀਵਰਸਿਟੀ ਬਣੀ। ਆਰਯ ਸਮਾਜ ਤੇ ਵਕਫ ਬੋਰਡ ਦੀ ਮੈਨੂੰ ਸਹੀ ਜਾਣਕਾਰੀ ਨਹੀਂ, ਪਰ ਮੈਨੂੰ ਲੱਗਦਾ ਕਿ ਉਹ ਵੀ ਇੰਡੀਪੈਂਡੈਂਟਲੀ ਕੰਮ ਕਰ ਰਹੇ ਨੇ। ਇਸ ਤੋਂ ਬਾਅਦ ਦੋ ਤਿੰਨ ਮੁੱਦੇ ਰਹਿ ਗਏ ਸੀ। ਇੱਕ ਤਾਂ ਪਾਣੀਆਂ ਦੀ ਵੰਡ, ਜਿਵੇਂ SYL ਵਾਲਾ ਚੱਲ ਹੀ ਰਿਹਾ ਹੈ। ਇੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਖਰੇ ਹੋਣ ਦੀ ਉਹ ਡਿਮਾਂਡ ਵੀ ਕਦੇ ਸੌਂ ਜਾਂਦੀ ਹੈ, ਕਦੇ ਨਿਖੜ ਕੇ ਸਾਹਮਣੇ ਆ ਜਾਂਦੀ ਹੈ। ਐਂਡ ਜਿਹੜੀ ਇਹ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ, ਯਾਨੀ ਕਿ ਉਹ ਆਟੋਨੋਮਸ ਤੋਂ ਪਹਿਲਾਂ ਦਾ ਇਹ ਸਿੱਟਾ ਹੈ ਜਿਹੜਾ ਚੱਲਦਾ ਚੱਲਦਾ ਅੱਜ ਇਸ ਸਵਰੂਪ ਚ ਆਇਆ। ਤੇ ਚਲੋ ਉਹ ਵੀ ਬਣ ਜਾਂਦੀ ਤਾਂ ਵਧੀਆ ਗੱਲ ਸੀ, better harmony within the two states ਹੋ ਸਕਦੀ ਸੀ, ਪਰ ਹੁਣ ਉਹ ਕਿਉਂਕਿ ਸਮਾਂ ਪਿੱਛੇ ਰਹਿ ਗਿਆ, ਹੁਣ ਤਾਂ ਇਹੋ ਹੀ ਹੋਣਾ ਚਾਹੀਦਾ ਹੈ ਕਿ ਇਹ ਜਿਹੜੀ ਨਵੀਂ ਕਮੇਟੀ ਹੈ, ਇਹ ਹਰਿਆਣਾ 'ਚ ਅੱਛੀ ਤਰ੍ਹਾਂ ਕੰਮ ਕਰਕੇ ਇੱਕ ਐਗਜ਼ਾਮਪਲ ਸੈੱਟ ਕਰੇ। ਇਸ ਤਰ੍ਹਾਂ ਹੀ ਦਿੱਲੀ ਦੀ ਵੀ ਤਾਂ ਵੱਖਰੀ ਹੈ ਬੜੇ ਚਿਰ ਦੀ।
ਹਾਂਜੀ ਹਾਂਜੀ
ਹੋਰ ਵਿਦੇਸ਼ਾਂ ਵਿੱਚ ਵੀ ਉਹ ਆਪਣੇ ਆਪਣੇ ਤਰੀਕਿਆਂ ਨਾਲ, ਤੁਸੀਂ ਤਾਂ ਬਾਹਰ ਤੁਹਾਡੀ ਫੇਰੀ ਪੈਂਦੀ ਰਹਿੰਦੀ ਹੈ, ਤੁਸੀਂ ਵੇਖਿਆ ਹੋਣਾ ਕਿ ਕਿੰਨੇ ਵੈਲ ਮੈਨੇਜਡ ਹੈ ਉੱਥੇ ਸਾਰੇ ਸਿਸਟਮ। ਤੇ ਇਸ ਕਰਕੇ ਆਟੋਨੋਮਸ ਨਾਲੋਂ independent committee can perform better if they have the strong wish to do this.
ਸੋ ਮਾਨ ਸਾਹਿਬ, ਤੁਸੀਂ ਅੱਜ ਸਾਡੇ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਡਿਵੈਲਪਮੈਂਟ ਹੁੰਦੀ ਹੈ, ਕਿੱਧਰ ਨੂੰ ਗੱਲ ਤੁਰੇਗੀ, ਅਸੀਂ ਫਿਰ ਵੀ ਇਹਦੇ ਤੇ ਚਰਚਾ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।